कुछ बात है कि हस्ती मिटती नहीं हमारी, सदियों रहा है दुश्मन दौरे ज़माना हमारा।
ਆਖਰਕਾਰ ਆਧੁਨਿਕ ਭਾਰਤ ਦੇ ਮਹਾਨਾਇਕ ਡਾਕਟਰ ਮਨਮੋਹਨ ਸਿੰਘ ਜੀ ਦਾ ਅੰਤਮ ਸੰਸਕਾਰ ਉਸੇ ਜਗ੍ਹਾ ਤੇ ਹੋਇਆ ਜਿੱਥੇ ਕੇਂਦਰ ਦੀ ਭਾਜਪਾ ਸਰਕਾਰ ਚਾਹੁੰਦੀ ਸੀ।
Good evening, everyone. On behalf of Michelle and myself, welcome to the White House. Aapka swagat hai.
इंसान चला जाता है ना, तो उसके साथ कोई बैर, कोई दुश्मनी सब मिट जाता है। लेकिन यहां पे भी राजनीति चल रही है। मैं आपको एक छोटा सा सवाल करता हूं, वो आप इस देश में सब जगह पहुंचाइए कि अगर अटल जी का संस्कार होना होता और कोई कहता कि राजघाट पे नहीं होगा, वहां मॉन्यूमेंट नहीं बनेगा, कहीं और बनेगा, तो क्या कैसा लगता?
DMTV Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਖਰਕਾਰ ਆਧੁਨਿਕ ਭਾਰਤ ਦੇ ਮਹਾਨਾਇਕ ਡਾਕਟਰ ਮਨਮੋਹਨ ਸਿੰਘ ਜੀ ਦਾ ਅੰਤਮ ਸੰਸਕਾਰ ਉਸੇ ਜਗ੍ਹਾ ਤੇ ਹੋਇਆ ਜਿੱਥੇ ਕੇਂਦਰ ਦੀ ਭਾਜਪਾ ਸਰਕਾਰ ਚਾਹੁੰਦੀ ਸੀ, ਜਾਣੀ ਕਿ nigam bodh ghat ਉੱਤੇ। ਹੁਣ ਤੱਕ ਦੇ ਸਰਕਾਰੀ ਦਸਤਾਵੇਜ਼ਾਂ ਦੇ ਰਿਕਾਰਡ ਇਸ ਗੱਲ ਉੱਤੇ ਮੋਹਰ ਲਗਾਉਂਦੇ ਹਨ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਸਾਬਕਾ ਪ੍ਰਧਾਨ ਮੰਤਰੀ ਦੀ ਮੌਤ ਤੋਂ ਬਾਅਦ ਉਹਨਾਂ ਦਾ ਅੰਤਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਰਾਜਘਾਟ ਉੱਤੇ ਕੀਤਾ ਜਾਂਦਾ ਰਿਹਾ ਹੈ। ਇੰਨਾ ਹੀ ਨਹੀਂ, ਰਾਜਘਾਟ ਨੇੜੇ ਉਹਨਾਂ ਲਈ ਵੱਖਰਾ ਮਕਬਰਾ ਵੀ ਬਣਾਇਆ ਜਾਂਦਾ ਰਿਹਾ ਸੀ। ਉਦਾਹਰਨ ਦੇ ਤੌਰ ਤੇ ਜਿਵੇਂ ਪੰਡਤ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ ਅਤੇ ਅਟਲ ਬਿਹਾਰੀ ਵਾਜਪਾਈ ਲਈ ਬਣਾਇਆ ਗਿਆ ਹੈ। ਇਸ ਦੇ ਚੱਲਦਿਆਂ ਹੀ ਡਾਕਟਰ ਮਨਮੋਹਨ ਸਿੰਘ ਦੇ ਪਰਿਵਾਰ ਨੇ ਉਹਨਾਂ ਦਾ ਅੰਤਮ ਸੰਸਕਾਰ ਰਾਜਘਾਟ ਤੇ ਕਰਨ ਦਾ ਫੈਸਲਾ ਕੀਤਾ ਸੀ।
I may say the exemption for the motor car sector is at the request of the Chief Minister of West Bengal. The changes in trade policy.
ਪਰ 1991 ਵਿੱਚ ਦੇਸ਼ ਦੀ ਆਰਥਿਕ ਤੌਰ ਤੇ ਡੁੱਬਦੀ ਬੇੜੀ ਨੂੰ ਪਾਰ ਲੰਘਾਉਣ ਵਾਲੇ ਡਾਕਟਰ ਮਨਮੋਹਨ ਸਿੰਘ ਜੀ ਦੇ ਇਤਿਹਾਸਕ ਯੋਗਦਾਨ ਨੂੰ ਭੁਲਾ ਕੇ ਮੌਜੂਦਾ ਸਰਕਾਰ ਨੇ ਆਪਣੀ ਜਿੱਦ ਪੁਗਾਉਂਦੇ ਹੋਏ ਉਹਨਾਂ ਦੇ ਮ੍ਰਿਤਕ ਸਰੀਰ ਦੀਆਂ ਅੰਤਿਮ ਕਿਰਿਆਵਾਂ ਲਈ ਰਾਜਘਾਟ ਤੇ 2 ਗਜ ਜਗ੍ਹਾ ਦੇਣੀ ਵੀ ਮੁਨਾਸਬ ਨਾ ਸਮਝੀ ਤੇ ਆਖਰ ਉਹਨਾਂ ਦਾ ਅੰਤਮ ਸੰਸਕਾਰ nigam bodh ghat ਤੇ ਕਰਨਾ ਪਿਆ। ਜੇਕਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਰਿਪੋਰਟਾਂ ਮੁਤਾਬਕ ਕਾਂਗਰਸ ਨੇ ਕੇਂਦਰ ਦੀ ਮੋਦੀ ਸਰਕਾਰ ਨੂੰ ਇੱਥੋਂ ਤੱਕ ਆਫਰ ਕੀਤਾ ਸੀ ਕਿ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਦੇ ਮਕਬਰਿਆਂ ਦੀ ਜਗ੍ਹਾ ਵਿੱਚੋਂ ਕੁਝ ਹਿੱਸਾ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ ਦੇ ਸੰਸਕਾਰ ਦੇ ਲਈ ਲੈ ਲਿੱਤਾ ਜਾਵੇ ਅਤੇ ਉੱਥੇ ਹੀ ਉਹਨਾਂ ਦੀ ਸਮਾਰਕ ਬਣਾ ਦਿੱਤੀ ਜਾਵੇ, ਪਰ ਭਾਰਤ ਦੀ ਸਰਕਾਰ ਇਸ ਲਈ ਤਿਆਰ ਨਹੀਂ ਹੋਈ।
ਜਦੋਂ ਕਿ ਇਸ ਉੱਤੇ ਭਾਜਪਾ ਦਾ ਕਹਿਣਾ ਹੈ ਕਿ ਉਹ ਡਾਕਟਰ ਮਨਮੋਹਨ ਸਿੰਘ ਜੀ ਦੇ ਸਨਮਾਨ ਦੇ ਵਿੱਚ ਇੱਕ ਯਾਦਗਾਰ ਬਣਵਾਉਣਗੇ ਅਤੇ ਇਸ ਲਈ ਜ਼ਮੀਨ ਹਾਸਲ ਕਰਨ ਲਈ ਟਰਸਟ ਦਾ ਗਠਨ ਕੀਤਾ ਜਾਵੇਗਾ। ਜ਼ਮੀਨ ਦੇ ਤਬਾਦਲਿਆਂ ਵਰਗੀਆਂ ਪ੍ਰਕਿਰਿਆਵਾਂ ਨੂੰ ਪੂਰਾ ਕਰਨ ਲਈ ਸਮਾਂ ਲੱਗੇਗਾ। ਪਰ ਸਰਕਾਰ ਜਾਂ ਭਾਜਪਾ ਦਾ ਕੋਈ ਵੀ ਬੁਲਾਰਾ ਇਹ ਨਹੀਂ ਦੱਸ ਸਕਿਆ ਕਿ ਰਾਤੋਂ ਰਾਤ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਦੇ ਸੰਸਕਾਰ ਲਈ ਪ੍ਰੋਟੋਕੋਲ ਸਨ, ਉਹ ਕਿਉਂ ਡਾਕਟਰ ਮਨਮੋਹਨ ਸਿੰਘ ਜੀ ਵੇਲੇ ਬਦਲੇ ਗਏ। ਬੜੇ ਹੀ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਜਿਸ ਡਾਕਟਰ ਮਨਮੋਹਨ ਸਿੰਘ ਦੀ ਇਮਾਨਦਾਰੀ ਦਾ ਸਿੱਕਾ ਅੱਜ ਪੂਰੇ ਸੰਸਾਰ ਮੰਨਦਾ ਹੈ, ਪੂਰੇ ਸੰਸਾਰ ਦੇ ਵਿੱਚ ਚੱਲਦਾ ਹੈ, ਅਮਰੀਕਾ ਜਿਸ ਨੂੰ ਦੁਨੀਆ ਦੀ ਵੱਡੀ ਤਾਕਤ ਕਿਹਾ ਜਾਂਦਾ ਹੈ, ਉਸ ਦੇ ਮੁਖੀ ਰਾਸ਼ਟਰਪਤੀ ਬਰਾਕ ਓਬਾਮਾ ਵੀ ਡਾਕਟਰ ਮਨਮੋਹਨ ਸਿੰਘ ਦਾ ਰੈੱਡ ਕਾਰਪੇਟ ਨਾਲ ਸਵਾਗਤ ਕਰਦੇ ਰਹੇ ਹਨ। ਅੱਜ ਉਸੇ ਹੀ ਮਹਾਨ ਵਿਅਕਤੀ ਦੀ ਮਿੱਟੀ ਸੰਭਾਲਣ ਲਈ ਬੀਜੇਪੀ ਦੀ ਸਰਕਾਰ ਤੋਂ ਰਾਜਘਾਟ ਵਿਖੇ 2 ਗਜ ਜਗ੍ਹਾ ਵੀ ਨਾ ਸਰੀ। ਇਸ ਘਟਨਾ ਨੇ ਦੇਸ਼ ਅੰਦਰ ਰਹਿੰਦੇ ਸਿੱਖਾਂ ਨੂੰ ਇੱਕ ਵਾਰ ਫਿਰ ਬੇਗਾਨਗੀ ਅਤੇ ਹੀਣਤਾ ਦਾ ਅਹਿਸਾਸ ਕਰਵਾਇਆ ਹੈ। ਤੁਸੀਂ ਕੀ ਸਮਝਦੇ ਹੋ, ਡਾਕਟਰ ਮਨਮੋਹਨ ਸਿੰਘ ਦੀ ਮਿੱਟੀ ਇਸ ਕਰਕੇ ਰੋਲੀ ਗਈ ਕਿ ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਸਨ? ਨਹੀਂ, ਬਿਲਕੁਲ ਨਹੀਂ, ਬਲਕਿ ਇਸ ਕਰਕੇ ਰੋਲੀ ਗਈ ਕਿਉਂਕਿ ਉਹ ਸਿੱਖ ਸਨ, ਉਹ ਘੱਟ ਗਿਣਤੀਆਂ ਨਾਲ ਸੰਬੰਧਿਤ ਸਨ।
इंसान चला जाता है ना, तो उसके साथ कोई बैर, कोई दुश्मनी सब मिट जाता है। लेकिन यहां पे भी राजनीति चल रही है। मैं आपको एक छोटा सा सवाल करता हूं, वो आप इस देश में सब जगह पहुंचाइए कि अगर अटल जी का संस्कार होना होता और कोई कहता कि राजघाट पे नहीं होगा, वहां मॉन्यूमेंट नहीं बनेगा, कहीं और बनेगा, तो क्या कैसा लगता?
ਇਹ ਉਹੀ ਸੋਚ ਹੈ ਜਿਹੜੀ ਅੱਜ ਕਿਸਾਨਾਂ ਨੂੰ ਨਫ਼ਰਤ ਦਾ ਸ਼ਿਕਾਰ ਬਣਾ ਰਹੀ ਹੈ। ਜਿਹੜੇ ਕਿਸਾਨਾਂ ਨੇ ਕਦੇ ਦੇਸ਼ ਦਾ ਢਿੱਡ ਉਸ ਸਮੇਂ ਭਰਿਆ ਸੀ ਜਦੋਂ ਦੇਸ਼ ਦੇ ਵਿੱਚ ਕਾਲ ਪੈ ਗਿਆ ਸੀ। ਕੀ ਕੋਈ ਸਰਕਾਰਾਂ ਨਾਲ ਹੇਜ ਰੱਖਣ ਵਾਲਾ ਸਿੱਖ ਇਹ ਸਵਾਲ ਸਰਕਾਰਾਂ ਤੋਂ ਪੁੱਛੇਗਾ ਕਿ ਸਿੱਖ ਪ੍ਰਧਾਨ ਮੰਤਰੀ ਦੇ ਨਾਲ ਅਜਿਹਾ ਕਿਉਂ ਕੀਤਾ ਗਿਆ? ਮੋਦੀ ਜੀ, ਯਾਦ ਰੱਖਿਓ, ਤੁਹਾਡੀ ਅਗਵਾਈ ਵਾਲੀ ਸਰਕਾਰ ਵਿੱਚ ਜੋ ਅਪਮਾਨ ਅੱਜ ਡਾਕਟਰ ਮਨਮੋਹਨ ਸਿੰਘ ਜੀ ਦਾ ਹੋਇਆ, ਉਸ ਨੂੰ ਦੇਸ਼ ਯਾਦ ਰੱਖੇਗਾ। ਆਉਣ ਵਾਲਾ ਇਤਿਹਾਸ ਤੁਹਾਨੂੰ ਇਸ ਘਟਨਾ ਲਈ ਕਦੇ ਮਾਫ ਨਹੀਂ ਕਰੇਗਾ। ਤੇ ਇੱਕ ਗੱਲ ਜਿਹੜੇ ਸਾਡੇ ਸਿਆਣੇ ਹਮੇਸ਼ਾ ਸਾਨੂੰ ਸਮਝਾਉਂਦੇ ਨੇ ਕਿ ਸਮਾਂ ਸਮਾਂ ਸਮਰੱਥ ਹੁੰਦਾ, ਤਲਾਬ ਵਿੱਚ ਮੱਛੀਆਂ ਕੀੜੀਆਂ ਨੂੰ ਖਾਂਦੀਆਂ ਨੇ ਤੇ ਤਲਾਬ ਵਿੱਚ ਜਦੋਂ ਪਾਣੀ ਸੁੱਕ ਜਾਂਦਾ ਤੇ ਬਾਅਦ ਵਿੱਚ ਉਹੀ ਕੀੜੀਆਂ ਫਿਰ ਮੱਛੀਆਂ ਨੂੰ ਖਾਂਦੀਆਂ ਨੇ। ਪ੍ਰਕਿਰਤੀ ਦਾ ਇੱਕ ਅਸੂਲ ਹੈ, ਜੋ ਜੰਮਿਆ ਹੈ ਉਹ ਇੱਕ ਦਿਨ ਜ਼ਰੂਰ ਮਰੇਗਾ। ਜੇਕਰ ਦਿਨ ਚੜ੍ਹਦਾ ਹੈ ਤਾਂ ਦਿਨ ਡੁੱਬਦਾ ਵੀ ਹੈ। ਇਸ ਲਈ ਸੱਤਾ ਦੇ ਹੰਕਾਰ ਦੇ ਵਿੱਚ ਜੋ ਤੁਸੀਂ ਅੱਜ ਕੀਤਾ, ਉਹ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਣਾ ਨਿਸ਼ਚਿਤ ਹੈ। ਇੱਕ ਮਹਾਨ ਸ਼ਖਸੀਅਤ ਪ੍ਰਤੀ ਸਰਕਾਰਾਂ ਦੇ ਘਟੀਏ ਰਵੱਈਏ ਨੂੰ ਬਿਆਨ ਕਰ ਰਹੀਆਂ ਨੇ ਬਿਹਤਰੀਨ ਅਦਾਕਾਰ ਨਸੀਰੁਦੀਨ ਸ਼ਾਹ ਦੀਆਂ ਇਹ ਸਤਰਾਂ ਕਿ ਜ਼ਮਾਨਾ ਕਰ ਨਾ ਸਕਾ ਉਸਕੇ ਕਦ ਕਾ ਅੰਦਾਜ਼ਾ, ਜ਼ਮਾਨਾ ਕਰ ਨਾ ਸਕਾ ਉਸਕੇ ਕਦ ਕਾ ਅੰਦਾਜ਼ਾ, वो आसमान था, वो आसमान था ਮਗਰ ਸਿਰ ਝੁਕਾ ਕੇ ਚਲਤਾ ਥਾ। ਖੈਰ, ਜਿੱਥੇ ਮੈਂ ਤੁਹਾਡੇ ਨਾਲ ਕੇਂਦਰ ਸਰਕਾਰ ਦੀ ਤੰਗਦਿਲੀ ਦੀ ਗੱਲ ਕਰ ਰਿਹਾ ਹਾਂ, ਉੱਥੇ ਹੀ ਉੱਤਰ ਪ੍ਰਦੇਸ਼ ਦੀ ਭਾਜਪਾ ਸਰਕਾਰ ਦੇ ਮੰਤਰੀ ਅਸੀਮ ਅਰੁਣ ਵੱਲੋਂ ਡਾਕਟਰ ਮਨਮੋਹਨ ਸਿੰਘ ਦੇ ਸੰਬੰਧੀ ਪਾਈ ਗਈ ਪੋਸਟ, ਜੋ ਉਹਨਾਂ ਨੇ ਇੱਕ ਆਪਣਾ ਕਿੱਸਾ ਸਾਂਝਾ ਕੀਤਾ, ਉਹ ਤੁਹਾਡੇ ਨਾਲ ਮੈਂ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਮੰਤਰੀ ਅਸੀਮ ਅਰੁਣ ਸਵਰਗੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਯਾਦ ਕਰਦੇ ਹੋਏ ਲਿਖ ਰਹੇ ਹਨ ਕਿ ਮੈਂ 2004 ਤੋਂ ਲਗਭਗ 3 ਸਾਲ ਉਹਨਾਂ ਦਾ ਬਾਡੀਗਾਰਡ ਰਿਹਾ ਸੀ। ਐਸਪੀਜੀ ਵਿੱਚ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੁੰਦਾ ਹੈ। ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ, AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਅਜਿਹੀ ਸਥਿਤੀ ਵਿੱਚ ਇਹ ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਉਹਨਾਂ ਦੇ ਨਾਲ ਉਹਨਾਂ ਦੇ ਪਰਛਾਵੇਂ ਵਾਂਗ ਰਵਾਂ। ਅਸੀਮ ਅਰੁਣ ਨੇ ਲਿਖਿਆ ਹੈ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਹੀ ਕਾਰ ਸੀ, ਮਰੂਤੀ 800, ਜੋ ਕਿ PM house ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਰਹਿੰਦੀ ਸੀ। ਮਨਮੋਹਨ ਸਿੰਘ ਜੀ ਮੈਨੂੰ ਵਾਰ-ਵਾਰ ਕਹਿੰਦੇ ਸੀ ਕਿ ਅਸੀਮ, ਮੈਨੂੰ ਇਸ ਕਾਰ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਇਹ ਮਰੂਤੀ ਹੈ। ਮੈਂ ਉਹਨਾਂ ਨੂੰ ਸਮਝਾਇਆ ਕਿ ਸਰ, ਇਹ ਕਾਰ ਲਗਜ਼ਰੀ ਹੈ, ਇਸ ਦੀਆਂ ਸੁਰੱਖਿਆਵਾਂ ਵਿਸ਼ੇਸ਼ਤਾਵਾਂ ਅਜਿਹੀਆਂ ਹਨ, ਇਸ ਲਈ SPG ਨੇ ਇਸ ਨੂੰ ਅਪਣਾਇਆ ਹੈ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੀ ਰੂਹ ਨਾਲ ਦੇਖਦੇ, ਜਿਵੇਂ ਇਹ ਦੁਹਰਾ ਰਹੇ ਹੋਣ ਕਿ ਮੈਂ ਮੱਧ ਵਰਗੀ ਵਰਗ ਦਾ ਵਿਅਕਤੀ ਹਾਂ, ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ, ਕਰੋੜਾਂ ਦੀ ਕਾਰ ਪ੍ਰਧਾਨ ਮੰਤਰੀ ਦੀ ਹੈ, ਮੇਰੀ ਕਾਰ ਤਾਂ ਸਿਰਫ ਮਾਰੂਤੀ ਹੈ। ਅਖੀਰ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਭਾਵੇਂ ਅੱਜ ਸਾਡੇ ਸਿਆਸਤਦਾਨਾਂ ਨੇ ਆਪਣੀ ਸੌੜੀ ਸੋਚ ਦਾ ਪ੍ਰਗਟਾਵਾ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਜੀ ਦੇ ਅੰਤਮ ਸੰਸਕਾਰ ਨੂੰ ਰਾਜਘਾਟ ਵਿਖੇ ਹੋਣ ਤੋਂ ਜ਼ਰੂਰ ਰੋਕ ਲਿਆ, ਪਰ ਉਹ ਡਾਕਟਰ ਮਨਮੋਹਨ ਸਿੰਘ ਜੀ ਦਾ ਨਾਂ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਣ ਤੋਂ ਨਹੀਂ ਰੋਕ ਸਕਦੇ, ਕਿਉਂਕਿ ਡਾਕਟਰ ਸਾਹਿਬ ਖੁਦ ਹੀ ਕਹਿ ਗਏ ਨੇ ਕਿ ਇਤਿਹਾਸ ਉਹਨਾਂ ਦੇ ਨਾਲ ਇਨਸਾਫ ਕਰੇਗਾ। ਧੰਨਵਾਦ ਸਾਥੀਓ।
तुम जिंदा रहो हजार बरस, हर बरस के दिन हो 50,000।
Thank you, Doctor Sahab. Thank you. Thank you very much.
मिट गए मिस्र यूनान और रोमा, कायम है अब तक, लेकिन कायम है अब तक नामो निशान हमारा। कुछ बात है कि हस्ती मिटती नहीं हमारी, सदियों रहा है दुश्मन दौरे ज़माना भर हमारा।